ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦੇ ਨਾਵਲ ਬੁਨਿਆਦਾਂ ਦਾ ਅਗਲਾ ਭਾਗ ਸੁੰਦਰਤਾ ਦੀ ਖਿੱਚ ਜੋ ਸੁੰਦਰ ਹੈ ਜਵਾਨ ਹੈ ਨਵਾਂ ਨਿਆਰਾ ਅਤੇ ਦਿਲਚਸਪ ਹੈ ਉਹ ਧਿਆਨ ਖਿੱਚੇਗਾ ਉਹ ਖਿੱਚ ਹੀ ਨਹੀਂ ਤੂੰ ਵੀ ਪਾਏਗਾ ਖਿੱਚ ਗਈ ਕਾਰਨਾ ਅਤੇ ਕਈ ਟੰਗਾਂ ਨਾਲ ਪੈਂਦੀ ਹੈ ਖਿੱਚ ਉੱਤੇ ਸਾਡਾ ਕੋਈ ਵਾਸ ਨਹੀਂ ਚੱਲਦਾ ਸਾਨੂੰ ਇਸ ਦਾ ਕਾਰਨ ਵੀ ਸਮਝ ਨਹੀਂ ਆਉਂਦਾ ਪਰ ਜਦੋਂ ਇਹ ਪੈਂਦੀ ਹੈ ਤਾਂ ਅਸੀਂ ਆਪ ਮੁਹਾਰੇ ਖਿੱਚੇ ਚਲੇ ਜਾਂਦੇ ਹਾਂ ਜੇ ਤੁਹਾਨੂੰ ਕਿਸੇ ਦੀ ਖਿੱਚ ਪੈਂਦੀ ਹੈ ਤਾਂ ਇਹ ਸਬੂਤ ਹੈ ਕਿ ਤੁਸੀਂ ਤੰਦਰੁਸਤ ਹੋ ਰੰਗਾਂ ਆਕਾਰਾਂ ਰੂਪਾਂ ਦੀ ਵੀ ਖਿੱਚ ਹੁੰਦੀ ਹੈ ਸੰਗੀਤ ਨ੍ਰਿਤ ਸਾਹਿਤ ਚਿੱਤਰ ਅਤੇ ਦ੍ਰਿਸ਼ ਵੀ ਖਿੱਚ ਪਾਉਂਦੇ ਹਨ ਕੁਝ ਚੀਜ਼ਾਂ ਦਿਲਚਸਪ ਲੱਗਦੀਆਂ ਹਨ ਕੁਝ ਧਿਆਨ ਮੰਗਦੀਆਂ ਹਨ ਕੋਈ ਕੋਈ ਹੁੰਦੀ ਹੈ ਜਿਹੜੀ ਖਿੱਚ ਵੀ ਪਾਉਂਦੀ ਹੈ ਖਿੱਚ ਕੋਈ ਹੋਵੇ ਉਸ ਨਾਲ ਦਿਮਾਗ ਨਾਲੋਂ ਦਿਲ ਵਧੇਰੇ ਪ੍ਰਭਾਵਿਤ ਹੁੰਦਾ ਹੈ ਕਈ ਖਿੱਚਾਂ ਆਰ ਜੀ ਹੁੰਦੀਆਂ ਹਨ ਪਰ ਕੁਝ ਬੜੀ ਦੂਰ ਤੱਕ ਨਿਭਦੀਆਂ ਹਨ ਖਿੱਚ ਵੀ ਚੰਦਰਮਾ ਵਾਂਗ ਘਟਦੀ ਵੱਧਦੀ ਰਹਿੰਦੀ ਹੈ ਮਨੁੱਖ ਉਤਨਾ ਚਿਰ ਹੀ ਜਿਉਂਦਾ ਹੈ ਜਿੰਨਾ ਚਿਰ ਉਸ ਨੂੰ ਕੋਈ ਨਾ ਕੋਈ ਖਿੱਚ ਪੈਂਦੀ ਰਹਿੰਦੀ ਹੈ ਮਨੁੱਖ ਹਮੇਸ਼ਾ ਲਈ ਕਿਸੇ ਇੱਕ ਨੂੰ ਪਿਆਰ ਕਰਨ ਵਾਸਤੇ ਬਣਿਆ ਹੀ ਨਹੀਂ ਹੈ ਉਸ ਨੂੰ ਨਵੇਂ-ਨਵੇਂ అనుਪਾਅ ਪ੍ਰਾਪਤ ਹੁੰਦੇ ਰਹਿੰਦੇ ਹਨ ਅਤੇ ਸੱਜਣੀਆਂ ਖਿੱਚਾਂ ਉਸ ਨੂੰ ਅੱਕਣ ਥੱਕਣ ਨਹੀਂ ਦਿੰਦੀਆਂ ਇਸ ਪੱਖੋਂ ਪਸ਼ੂ ਪੰਛੀ ਵਧੇਰੇ ਆਧੁਨਿਕ ਹਨ ਉਹ ਕੁਦਰਤ ਨਾਲ ਵਧੇਰੇ ਇੱਕਸੁਰ ਹਨ ਉਹ ਲੰਬੀਆਂ ਵਫਾਦਾਰੀਆਂ ਦੀਆਂ ਸੌਹਾ ਖਾਂਦੇ ਹੀ ਨਹੀਂ ਸੋ ਉਨ੍ਹਾਂ ਉੱਤੇ ਬੇਵਫਾਈ ਦੀ ਤੋਹਮਤ ਵੀ ਨਹੀਂ ਲੱਗਦੀ ਉਨ੍ਹਾਂ ਨੂੰ ਜਿਸ ਦੀ ਅਤੇ ਜਿੱਦੋਂ ਖਿੱਚ ਮਹਿਸੂਸ ਹੁੰਦੀ ਹੈ ਉਧਰ ਨਿਕਲ ਜਾਂਦੇ ਹਨ ਮਨੁੱਖੀ ਨਸਲ ਵੀ ਭੋਜਨ ਪੈਸੇ ਪ੍ਰਸਿੱਧੀ ਮਾਨਤਾ ਆਦ ਭਾਤ ਭਾਤ ਦੀਆਂ ਖਿੱਚਾਂ ਹੰਡਾਉਂਦੀ ਹੈ ਪਰ ਸਭ ਤੋਂ ਵੱਧ ਵਿਆਪਕ ਸਦੀਵੀ ਅਤੇ ਸ਼ਕਤੀਸ਼ਾਲੀ ਖਿੱਚ ਇਸਤਰੀ ਪੁਰਸ਼ ਵਿਚਕਾਰ ਹੁੰਦੀ ਹੈ ਇਸਤਰੀ ਪੁਰਸ਼ ਦੀ ਮਾਨਸਿਕ ਅਤੇ ਸਰੀਰਕ ਬਣਤਰ ਹੀ ਅਜਿਹੀ ਹੈ ਕਿ ਇਹ ਇੱਕ ਦੂਜੇ ਨੂੰ ਖਿੱਚ ਪਾਉਂਦੇ ਰਹਿੰਦੇ ਹਨ ਜਨਮ ਲੈਂਦੇ ਹੀ ਸੰਸਾਰ ਤੇ ਜੀਵਨ ਦੀ ਖਿੱਚ ਪੈਣ ਲੱਗ ਪੈਂਦੀ ਹੈ ਹਰ ਕੋਈ ਹਰੇਕ ਖਿੱਚ ਨੂੰ ਵੱਖਰੇ ਢੰਗ ਨਾਲ ਮਹਿਸੂਸ ਕਰਦਾ ਹੈ ਅਤੇ ਆਪਣੀ ਖਿੱਚ ਨੂੰ ਨਿਵੇਕਲੇ ਢੰਗ ਨਾਲ ਪੜਦਾ ਤੇ ਬਿਆਨ ਕਰਦਾ ਹੈ ਕੋਈ ਦੂਜੇ ਨੂੰ ਨਾਵਲ ਵਾਂਗ ਪੜਦਾ ਹੈ ਕੋਈ ਕਵਿਤਾ ਮੰਗ ਤੇ ਕੋਈ ਪ੍ਰਸ਼ਨ ਪੱਤਰ ਵਾਂਗ ਸ਼ਕਤੀਸ਼ਾਲੀ ਖਿੱਚ ਦਵੱਲੀ ਹੁੰਦੀ ਹੈ ਇੱਕ ਪਾਸਰ ਜਾਂ ਇੱਕ ਹੈਰੀ ਖਿੱਚ ਖਿੱਚ ਨਹੀਂ ਹੁੰਦੀ ਦਿਲਚਸਪੀ ਹੀ ਹੁੰਦੀ ਹੈ ਦਵੱਲੀ ਖਿੱਚ ਵਿੱਚ ਦੋਹਾਂ ਧਿਰਾਂ ਨੂੰ ਲਾਗਤ ਨਾਲੋਂ ਪ੍ਰਾਪਤੀ ਵਧੇਰੇ ਹੋ ਰਹੀ ਪ੍ਰਤੀਤ ਹੁੰਦੀ ਹੈ ਲੈਣ ਦੇਣ ਭਾਵਕ ਹੋਣ ਕਰਕੇ ਦੋਵੇਂ ਨੇੜੇ ਆ ਜਾਂਦੇ ਹਨ ਅਤੇ ਜ਼ਿੰਦਗੀ ਨਾਲੋਂ ਵੀ ਲੰਬੇ ਵਾਅਦੇ ਕਰਦੇ ਹਨ ਪਰਸਪਰ ਇੱਕ ਖਿੱਚ ਇਤਨੀ ਸ਼ਕਤੀਸ਼ਾਲੀ ਹੁੰਦੀ ਹੈ ਕਿ ਲੰਬੇ ਵਾਅਦੇ ਹੀ ਟੁਕਵੇ ਪ੍ਰਤੀਤ ਹੁੰਦੇ ਹਨ ਪਰ ਬਹੁਤੀਆਂ ਖਿੱਚਾਂ ਦੀ ਉਮਰ ਲੰਬੀ ਨਹੀਂ ਹੁੰਦੀ ਇਸ ਸੰਸਾਰ ਵਿੱਚ ਕੋਈ ਵੀ ਅਜੇਹਾ ਨਹੀਂ ਜਿਸ ਨੂੰ ਕਿਸੇ ਦੀ ਵੀ ਖਿੱਚਣਾ ਪਈ ਹੋਵੇ ਕਈਆਂ ਨੂੰ ਇੱਕ ਖਿੱਚ ਪਹਿਲਾਂ ਹੀ ਪਈ ਹੁੰਦੀ ਹੈ ਤੇ ਕਿਸੇ ਹੋਰ ਵੱਲੋਂ ਕਿਸੇ ਹੋਰ ਪਾਸਿਓਂ ਕੋਈ ਹੋਰ ਖਿੱਚ ਪੈਣ ਲੱਗ ਜਾਂਦੀ ਹੈ ਇੱਕ ਲੜਕੀ ਹੈ ਤਾਂ ਪਰੀ ਸੀ ਪਰ ਪਿਆਰ ਦੀਆਂ ਖਿੱਚਾਂ ਮੰਨਣ ਲਈ ਉਹ ਧਰਤੀ ਤੇ ਉਤਰ ਆਈ ਸੀ ਉਹ ਕਹਿ ਰਹੀ ਸੀ ਮੈਂ ਚਾਹੁੰਦੀ ਹਾਂ ਕੋਈ ਮੇਰਾ ਉਵੇਂ ਧਿਆਨ ਰੱਖੇ ਉਵੇਂ ਵਿਹਾਰ ਕਰੇ ਜਿਵੇਂ ਮੈਂ ਕਿਸੇ ਗੰਭੀਰ ਰੋਗ ਦੀ ਮਰੀਜ਼ ਹੋਵਾਂ ਕਿਸੇ ਦੇ ਪਿਆਰ ਵਿੱਚ ਖਿੱਚੀ ਉਹ ਅਕਸਰ ਬਿਮਾਰ ਪੈ ਜਾਂਦੀ ਸੀ ਏਵੇਂ ਉਸਨੇ ਕਈਆਂ ਤੋਂ ਪਿਆਰ ਕਰਵਾਇਆ ਤੇ ਕੁਝ ਨੂੰ ਕੀਤਾ ਵੀ ਜਦੋਂ ਉਹ ਕਿਸੇ ਨੂੰ ਪਿਆਰ ਕਰਦੀ ਸੀ ਤਾਂ ਇਸ ਦੌਰਾਨ ਕੋਈ ਹੋਰ ਖਿੱਚ ਪਾਉਣ ਲੱਗ ਪੈਂਦਾ ਸੀ ਜਿਸ ਤੋਂ ਉਸ ਨੂੰ ਵਧੇਰੇ ਲਾੜ ਪਿਆਰ ਦੀ ਆਸ ਜਾਗ ਪੈਂਦੀ ਸੀ ਅਜਿਹਾ ਵਾਪਰਨਾ ਉਸ ਨੂੰ ਬੜਾ ਸੁਭਾਵਕ ਲੱਗਦਾ ਸੀ ਇਸ ਸੰਸਾਰ ਵਿੱਚ अनेका ਹੋਰਾਂ ਨੂੰ ਖਿੱਚਾਂ ਕੌਣ ਅਤੇ ਖਿੱਚੇ ਜਾਣ ਲਈ ਹੀ ਆਉਂਦੇ ਹਨ ਇਸਤਰੀ ਦਾ ਪੁਰਸ਼ ਨੂੰ ਖਿੱਚ ਪਾਉਣਾ ਲੋਹੇ ਅਤੇ ਚੁੰਬਕ ਭੁੱਖ ਅਤੇ ਭੋਜਨ ਪੂਰਨਮਾਸ਼ੀ ਅਤੇ ਸਮੁੰਦਰ ਦੀ ਖਿੱਚ ਵਾਂਗ ਹੁੰਦਾ ਹੈ ਖਿੱਚ ਪਾਉਣ ਦੀ ਇਸਤਰੀ ਵਿੱਚ ਪੁਰਸ਼ ਨਾਲੋਂ ਜੋਗਤਾ ਵਧੇਰੇ ਹੁੰਦੀ ਹੈ ਕੋਈ ਕਹਿ ਰਿਹਾ ਸੀ ਉਸ ਨੇ ਮੈਨੂੰ ਇਉਂ ਖਿੱਚਿਆ ਜਿਵੇਂ ਨਿਊਟਨ ਸਾਹਮਣੇ ਧਰਤੀ ਨੇ ਸੇਬ ਨੂੰ ਖਿੱਚਿਆ ਸੀ ਖਿੱਚ ਇੱਕ ਦੂਜੇ ਨੂੰ ਵੇਖਣ ਨਾਲ ਸ਼ੁਰੂ ਹੁੰਦੀ ਹੈ ਜ਼ਰੂਰੀ ਨਹੀਂ ਕਿ ਚੰਗੇ ਹੀ ਚੰਗਿਆਂ ਵੱਲ ਖਿੱਚੇ ਜਾਣ ਵਿਰੋਧ ਦੀ ਵੀ ਖਿੱਚ ਹੁੰਦੀ ਹੈ ਅਤੇ ਵਾਰਜਤ ਚੀਜ਼ਾਂ ਵਧੇਰੇ ਖਿੱਚ ਪਾਉਂਦੀਆਂ ਹਨ ਕਿਸੇ ਵਿੱਚ ਜੋ ਕੁਝ ਸੁਧਾਰਨ ਅਤੇ ਸਹੀ ਹੁੰਦਾ ਹੈ ਉਹ ਖਿੱਚ ਨਹੀਂ ਪਾਉਂਦਾ ਉਸ ਦਾ વિચਿੱਤਰ ਅਤੇ ਵਿਲੱਖਣ ਵਿਹਾਰ ਖਿੱਚ ਪਾਉਂਦਾ ਹੈ ਜੋ ਚੰਗਾ ਹੋਵੇਗਾ ਉਹ ਨਹੀਂ ਜੋ ਦਿਲਚਸਪ ਹੋਵੇਗਾ ਉਹ ਖਿੱਚ ਪਾਵੇਗਾ ਖਿੱਚ ਨੂੰ ਤਰਕ ਸੰਗਤ ਢੰਗ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਖਿੱਚ ਵਿੱਚ ਦਿਮਾਗ ਦਾ ਦਖਲ ਨਹੀਂ ਹੁੰਦਾ ਦਿਮਾਗ ਦੀ ਦਿਲਚਸਪੀ ਨਫੇ-ਨੁਕਸਾਨ ਅਤੇ ਮਾਪੀਆਂ-ਤੋਲੀਆਂ ਗਿਣੀਆਂ ਜਾਣ ਵਾਲੀਆਂ ਚੀਜ਼ਾਂ ਵਿੱਚ ਹੁੰਦੀ ਹੈ। ਭਾਵੇਂ ਕੋਈ ਜੂਏ ਵਾਂਗ ਗਲਤ ਹੀ ਹੋਵੇ ਪਰ ਜੇ ਉਹ ਦਿਲਚਸਪ ਹੋਵੇਗਾ ਤਾਂ ਧਿਆਨ ਖਿੱਚੇਗਾ। ਜੋ ਹੋ ਰਿਹਾ ਹੁੰਦਾ ਹੈ ਉਹ ਦਿਖ ਰਿਹਾ ਹੁੰਦਾ ਹੈ। ਜੋ ਹੋ ਸਕਦਾ ਹੁੰਦਾ ਹੈ ਉਹ ਛੁਪਿਆ ਹੁੰਦਾ ਹੈ। ਜੋ ਦਿਸਦਾ ਨਹੀਂ ਉਹ ਖਿੱਚ ਪਾਉਂਦਾ ਹੈ। ਕੱਪੜਿਆਂ ਵਿੱਚ ਆਪਣੀ ਉਤਨੀ ਖਿੱਚ ਨਹੀਂ ਹੁੰਦੀ ਜਿੰਨੀ ਕੱਪੜਿਆਂ ਅੰਦਰ ਛੁਪਾਏ ਅੰਗਾ ਕਾਰਨ ਹੁੰਦੀ ਹੈ। ਨੈਣ ਨਕਸ਼ ਵੀ ਤਾਂ ਹੀ ਖਿੱਚ ਪਾਉਂਦੇ ਹਨ। ਕਿਉਂਕਿ ਉਹ ਕੱਪੜਿਆਂ ਅੰਦਰਲੀ ਰੌਣਕ ਵੱਲ ਇਸ਼ਾਰਾ ਕਰਦੇ ਹਨ ਇਸ ਰੌਣਕ ਕਾਰਨ ਇਸਤਰੀ ਪੁਰਸ਼ ਵਿੱਚ ਇੱਕ ਦੂਜੇ ਨੂੰ ਪਰਮਾਉਣ ਦੀ ਖੇਡ ਚੱਲਦੀ ਹੈ ਝੂਠ ਬੋਲਣਾ ਪਰਮਾਉਣ ਦੀ ਹੀ ਖੇਡ ਦਾ ਦਾਅ ਹੁੰਦਾ ਹੈ ਜਦੋਂ ਸੱਚ ਬੋਲਣ ਨਾਲ ਕਿਸੇ ਨੂੰ ਪਰਮਾਉਣਾ ਸੰਭਵ ਨਾ ਹੋਵੇ ਤਾਂ ਪਰਮਾਉਣ ਲਈ ਝੂਠ ਵਰਤਿਆ ਜਾਂਦਾ ਹੈ ਖਿੱਚ ਪੈਣ ਉਪਰੰਤ ਦੋਵੇਂ ਸੋਚਦੇ ਹਨ ਕਿ ਸਾਡੀ ਕਿਸਮਤ ਬਦਲਣ ਵਾਲੀ ਹੈ ਦੋਹਾਂ ਨੂੰ ਲੱਗਦਾ ਹੈ ਕਿ ਪਿਆਰੇ ਨੂੰ ਪਹਿਚਾਣਨ ਵਾਲੀ ਨਜ਼ਰ ਲੱਭ ਪਈ ਹੈ ਅਤੇ ਇਹ ਵੀ ਪਤਾ ਲੱਗ ਗਿਆ ਹੈ ਕਿ ਇਸ ਨਜ਼ਰ ਨਾਲ ਵੇਖਣਾ ਕਿਸ ਨੂੰ ਹੈ ਖਿੱਚ ਪੈਣ ਤੇ ਸ਼ਬਦਾਂ ਦੇ ਨਾਲ ਨਾਲ ਸੰਕੇਤਾਂ ਦੀ ਭਾਸ਼ਾ ਉਪਜਦੀ ਹੈ ਕੋਈ ਪੁੱਛੇ ਬਿਨਾ ਐਵੇਂ ਨਹੀਂ ਕਾਫੀ ਬਣਾਉਣ ਲੱਗ ਜਾਂਦੀ ਕੋਈ ਉਂਝ ਹੀ ਕਿਸੇ ਦੀ ਗੈਰ ਹਾਜ਼ਰੀ ਦੇ ਦਿਨ ਨਹੀਂ ਗਿਣਨ ਲੱਗ ਪੈਂਦਾ ਖਿੱਚ ਪੈਣ ਤੇ ਹੌਕੇ ਲੈਣੇ ਆ ਜਾਂਦੇ ਹਨ ਉਦਾਸ ਹੋਣਾ ਚੰਗਾ ਲੱਗਣ ਲੱਗ ਪੈਂਦਾ ਹੈ ਦਿਲ ਕਰਦਾ ਹੈ ਜੇ ਕੋਈ ਮੇਰਾ ਦਿਲ ਤੋੜੇ ਤਾਂ ਕੇਵਲ ਉਹ ਹੀ ਤੋੜੇ ਜਿਸ ਦੀ ਖਿੱਚ ਪੈਂਦੀ ਹੈ ਦਿਲ ਕਰਦਾ ਹੈ ਉਹ ਨੇੜੇ ਤੇੜੇ ਰਹੇ ਉਹ ਆਵੇ ਪਰ ਜਾਵੇ ਨਾ ਖੇਚ ਦਾ ਆਧਾਰ ਨੇੜਤਾ ਹੁੰਦੀ ਹੈ ਇੱਕ ਹੀ ਸੱਭਿਆਚਾਰ ਵਾਲੇ ਇੱਕ ਹੀ ਜਮਾਤ ਵਿੱਚ ਪੜਨ ਵਾਲੇ ਇੱਕ ਹੀ ਮੰਦਰ ਜਾਣ ਵਾਲੇ ਆਪਸ ਵਿੱਚ ਸੌਖੀਆਂ ਖਿੱਚੇ ਜਾਂਦੇ ਹਨ ਨੇੜਤਾ ਨਾਲ ਸਾਂਝਾ ਵਧੇਰੇ ਦਿਸਤੀਆਂ ਹਨ ਜਿਨ੍ਹਾਂ ਕਰ ਨਜ਼ਰਾਂ ਸ਼ਬਦਾਂ ਤੇ ਗੂੰਜੇ ਇਸ਼ਾਰਿਆਂ ਦਾ ਵਟਾਂਦਰਾ ਸੌਖਾ ਤੇ ਸੁਖਾਲਾ ਹੋ ਜਾਂਦਾ ਹੈ ਇਹ ਸਾਡੇ ਆਪਣੇ ਉਸਾਰੇ ਰਿਸ਼ਤੇ ਹੁੰਦੇ ਹਨ ਇਸ ਲਈ ਵਧੇਰੇ ਨਿੱਗੇ ਰਮਣੀਕ ਰਚਵੇ ਅਤੇ ਆਪਣੇ ਲੱਗਦੇ ਹਨ ਖਿੱਚ ਹਮੇਸ਼ਾ ਨਵੇਂ ਦੀ ਹੁੰਦੀ ਹੈ ਅਤੇ ਇਹ ਉਤਨਾ ਚਿਰ ਹੀ ਰਹਿੰਦੀ ਹੈ ਜਿੰਨਾ ਚਿਰ ਖਿੱਚ ਪਾਉਣ ਵਾਲੇ ਨਵੇਂ ਰਹਿੰਦੇ ਹਨ ਜਿਨ੍ਹਾਂ ਵਿੱਚ ਜਮਾਤਾ ਪਾਸ ਕਰਨ ਵਰਗਾ ਵਿਕਾਸ ਵਾਪਰਦਾ ਰਹੇ ਉਹਨਾਂ ਦੀ ਖਿੱਚ ਬਰਕਰਾਰ ਰਹਿੰਦੀ ਹੈ ਅਮਰੀਕਾ ਸੰਸਾਰ ਭਰ ਦੇ ਜਵਾਨਾਂ ਨੂੰ ਖਿੱਚ ਪਾਉਂਦਾ ਹੈ ਇਹ ਜਵਾਨ ਆਪਣੀਆਂ ਨਵੀਆਂ ਕਾਡਾਂ ਅਤੇ ਸੋਚਾਂ ਨਾਲ ਅਮਰੀਕਾ ਨੂੰ ਜਵਾਨ ਰੱਖਦੇ ਹਨ ਜਿਹੜਾ ਦੇਸ਼ ਵਿਚਾਰ ਜਾਂ ਵਿਅਕਤੀ ਕਿਸੇ ਨੂੰ ਚੰਗਾ ਨਹੀਂ ਲੱਗਦਾ ਉਹ ਪ੍ਰਭਾਵਿਤ ਨਹੀਂ ਕਰਦਾ ਖਿੱਚ ਨਹੀਂ ਪਾਉਂਦਾ ਖਿੱਚ ਵਿੱਚ ਸੌਹਜ ਅਤੇ ਸੁੰਦਰਤਾ ਦਾ ਯੋਗਦਾਨ ਹੁੰਦਾ ਹੈ ਪਤੀ ਸੋਨਾ ਹੋਵੇ ਚੰਗੀ ਗੱਲ ਹੈ ਪਰ ਪਤੀ ਨਾਲੋਂ ਪਤਨੀ ਦਾ ਸੋਹਣੀ ਹੋਣਾ ਜਾਂ ਸੋਹਣੀ ਲੱਗਣਾ ਜ਼ਰੂਰੀ ਹੈ ਜੇ ਫਿਲਮ ਦਾ ਨਾਇਕ ਫਿਲਮ ਦੇ ਖਲ ਨਾਇਕ ਨਾਲੋਂ ਅਤੇ ਰਾਮਲੀਲਾ ਦਾ ਰਾਮ ਰਾਵਣ ਨਾਲੋਂ ਸੋਹਣਾ ਨਹੀਂ ਤਾਂ ਉਹ ਪ੍ਰਭਾਵਿਤ ਨਹੀਂ ਕਰੇਗਾ ਪੁਰਸ਼ ਨੂੰ ਇਸਤਰੀ ਦੀ ਸੂਰਤ ਸਲੀਖਾ ਸੋਹਜ ਅਤੇ ਸਰੀਰ ਖਿੱਚਦਾ ਹੈ ਇਸਤਰੀ ਨੂੰ ਪੁਰਸ਼ ਦੀ ਸੁਰੱਖਿਆ ਸਾਥ ਅਕਲ ਅਤੇ ਰਤਬਾ ਖਿੱਚਦੇ ਹਨ ਇਸਤਰੀ ਦੇ ਨੈਣ ਨਕਸ਼ ਪਹਿਲਾਂ ਧਿਆਨ ਖਿੱਚਦੇ ਹਨ ਉਸ ਦੀ ਅਕਲ ਮਗਰੋਂ ਪ੍ਰਭਾਵਿਤ ਕਰਦੀ ਹੈ ਇਸੇ ਕਾਰਨ ਪਹਿਲੀ ਮਿਲਣੀ ਸਮੇ ਇਸਤਰੀ ਆਪ ਚੁੱਪ ਰਹਿ ਕੇ ਪੁਰਸ਼ ਨੂੰ ਨੈਣ ਨਕਸ਼ ਵੇਖਣ ਦਾ ਔਫਸਰ ਦਿੰਦੀ ਹੈ ਪੁਰਸ਼ ਮਿਲਦੇ ਹੀ ਬੋਲਣ ਲੱਗ ਪੈਂਦਾ ਹੈ ਇਸ ਲਈ ਉਸ ਦੇ ਬੋਲਣ ਤੋਂ ਉਸ ਦੀ ਅਕਲ ਦਾ ਅਨੁਮਾਨ ਲਾਇਆ ਜਾਂਦਾ ਹੈ ਬਾਕੀ ਪੱਖ ਮਗਰੋਂ ਵੇਖੇ ਜਾਂਦੇ ਹਨ ਪੁਰਸ਼ ਦੀ ਬਹਾਦਰੀ ਸਰੀਰਕ ਨਹੀਂ ਹੁੰਦੀ ਉਸ ਤੇ ਇਰਾਦੇ ਵਿੱਚ ਹੁੰਦੀ ਹੈ ਇਸਤਰੀ ਦੇ ਨੈਣ ਨਕਸ਼ੇ ਖਿੱਚ ਪਾਉਂਦੇ ਹਨ ਉਸ ਦੀ ਸੁੰਦਰ ਤਕਣੀ ਉਸ ਦੀਆਂ ਮਨਮੋਹਕ ਆਦਾਵਾਂ ਤੇ ਸਲੀਕੇ ਵਾਲਾ ਵਿਹਾਰ ਵੀ ਖਿੱਚ ਪਾਉਂਦੇ ਹਨ ਇਸੇ ਕਾਰ ਨੈਣ ਨਕਸ਼ਾ ਦੇ ਪੱਖੋਂ ਕੋਈ ਸਧਾਰਨ ਇਸਤਰੀਆਂ ਵੀ ਸੋਹਜ ਮੈਂ ਆਤਾਂ ਤੇ ਮਿੱਠੀ ਬੋਲਬਾਣੀ ਕਾਰਨ ਬੜੀ ਖਿੱਚ ਪਾਉਂਦੀਆਂ ਹਨ ਕਵਾਰੇ ਜੀਵਨ ਦੀਆਂ ਖਿੱਚਾਂ ਹੋਰ ਹੁੰਦੀਆਂ ਹਨ ਵਿਆਹੇ ਜੀਵਨ ਦੀਆਂ ਹੋਰ ਬਚਪਨ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਦਿਲਚਸਪੀ ਹੁੰਦੀ ਹੈ ਬਡਾਪੇ ਵਿੱਚ ਸੁਖ ਸਾਧਨਾ ਦੀ ਖਿੱਚ ਹੁੰਦੀ ਹੈ ਰਿਸ਼ਤਾ ਕਰਨ ਵੇਲੇ ਪੁਰਸ਼ ਨੂੰ ਚਾਹੀਦੀ ਪਤਨੀ ਹੁੰਦੀ ਹੈ ਪਰ ਲੜਕੀ ਸਾਬਤ ਕਰਨ ਲੱਗ ਪੈਂਦੀ ਹੈ ਕਿ ਉਹ ਬੜੀ ਦਿਲਚਸਪ ਪ੍ਰੇਮਿਕਾ ਸਾਬਤ ਹੋਵੇਗੀ ਇਵੇਂ ਹੀ ਲੜਕੀ ਨੂੰ ਪਾਲ ਪਤੀ ਦੀ ਹੁੰਦੀ ਹੈ ਪਰ ਲੜਕਾ ਸਾਬਤ ਕਰਨ ਲੱਗ ਪੈਂਦਾ ਹੈ ਕਿ ਉਹ ਹਰ ਰੋਜ਼ ਇੱਕੋ ਹੀਰੋ ਨੂੰ ਮਿਲਿਆ ਕਰੇਗੀ ਵਿਆਹ ਉਪਰੰਤ ਪਤਨੀ ਚਾਹੁੰਦੀ ਹੈ ਕਿ ਪਤੀ ਉਸ ਨੂੰ ਰਤਵੇ ਅਤੇ ਸਮਾਜਿਕ ਰਾਜਨੀਤਿਕ ਮਹੱਤਵ ਨਾਲ ਖਿੱਚ ਪਾਉਂਦਾ ਰਹੇ ਪਤੀ ਚਾਹੁੰਦਾ ਹੈ ਕਿ ਉਸ ਦੀ ਪਤਨੀ ਆਸਮਾਨ ਤੋਂ ਥੱਲੇ ਉਤਰਿਆ ਚੰਨ ਲੱਗੇ ਹਰੇਕ ਸਮਾਜ ਵਿੱਚ ਅਕਸਰ ਚੰਗੇ ਸੋਹਣੇ ਅਤੇ ਸੋਹਣੇ ਚਿੰਗੇ ਸਮਝੇ ਜਾਂਦੇ ਹਨ ਸਕੂਲ ਵਿੱਚ ਸੋਹਣੇ ਅਤੇ ਭੋਲੇ ਹੋਣ ਕਾਰਨ ਗੋਰੇ ਬੱਚਿਆਂ ਨੂੰ ਕਾਲਿਆਂ ਨਾਲੋਂ ਘੱਟ ਸਜ਼ਾ ਮਿਲਦੀ ਹੈ ਜਦੋਂ ਕਿ ਕਾਲੇ ਬੱਚੇ ਲੜਾਕੇ ਅਤੇ ਗੰਦੇ ਸਮਝੇ ਜਾਂਦੇ ਹਨ ਸੋਹਣੇ ਚਿਹਰੇ ਤੇ ਸਵੈ ਵਿਸ਼ਵਾਸ ਦੀ ਇੱਕ ਝਾਲਕ ਅਤੇ ਸਮਾਜਿਕ ਚਮਕ ਹੁੰਦੀ ਹੈ ਸੋਹਣੇ ਪਾਗਲ ਘੱਟ ਹੁੰਦੇ ਹਨ ਬਿਮਾਰ ਘੱਟ ਪੈਂਦੇ ਹਨ ਜੇ ਪੈ ਜਾਣ ਤਾਂ ਹੋਰਾਂ ਦੇ ਹਾਲ ਪੁੱਛਣ ਨਾਲ ਹੀ ਠੀਕ ਹੋ ਜਾਂਦੇ ਹਨ ਸੋਹਣਿਆਂ ਦਾ ਨਖਰਾ ਹੁੰਦਾ ਹੈ ਉਹਨਾਂ ਉਹ ਦਵਾਈ ਲੈਣ ਵਿੱਚ ਵੀ ਨਖਰਾ ਕਰਦੇ ਹਨ ਜਿਵੇਂ ਬਿਮਾਰੀ ਤੇ ਹਸਾਨ ਕਰ ਰਹੇ ਹੋਣ ਨਖਰੇਲੋ ਇਸਤਰੀ ਨਖਰਿਆਂ ਦੀ ਖਿੱਚ ਨਾਲ ਹੀ ਪੁਰਸ਼ ਨੂੰ ਉਧਾਲ ਲੈਂਦੀ ਹੈ ਕਿਸੇ ਮੁਕਾਬਲੇ ਦਾ ਸਮਾਗਮ ਵਿੱਚ ਜੇ ਸੋਹਣੀ ਇਸਤਰੀ ਗਾਵੇ ਜਾਂ ਬੋਲੇ ਤਾਂ ਵਧੇਰੇ ਤਾੜੀਆਂ ਵੱਜਦੀਆਂ ਹਨ ਇਹ ਸੁੰਦਰਤਾ ਦੀ ਰਾਏ ਰਿਆਇਤ ਹੁੰਦੀ ਹੈ ਕਿਸੇ ਨਾਲ ਪਹਿਲੀ ਅਤੇ ਸੰਕੇਫ ਮਿਲਣੀ ਵਿੱਚ ਅਕਸਰ ਸਰੀਰਕ ਪੱਖ ਹੀ ਦੇਖੇ ਜਾਂਦੇ ਹਨ ਖਿੱਚ ਹੀ ਮਾਪੀ ਤੋਲੀ ਜਾਂਦੀ ਹੈ ਜੇ ਪਹਿਲੀ ਮਿਲਣੀ ਚੰਗੀ ਹੋਵੇ ਤਾਂ ਹੋਰ ਮਿਲਣੀਆਂ ਦੀ ਆਸ ਵੱਧ ਜਾਂਦੀ ਹੈ ਖਿੱਚ-ਤਕਾਰਨ ਪੁਰਸ਼ ਇਸਤਰੀ ਨੂੰ ਝੱਟ ਪਿਆਰ ਕਰਨ ਲੱਗ ਪੈਂਦਾ ਹੈ ਅਤੇ ਖਿੱਚ-ਮੁੱਕਣ ਦੇ ਬਾਵਜੂਦ ਉਹ ਇਸਤਰੀ ਨੂੰ ਤਿਆਗਦਾ ਹੌਲੀ-ਹੌਲੀ ਹੈ ਪਰ ਇਸਤਰੀ ਪਿਆਰ ਪਾਉਣ ਵੇਲੇ ਅਨੇਕਾਂ ਪੱਖਾਂ ਬਾਰੇ ਸੋਚਣ ਕਾਰਨ ਦੇਰ ਨਾਲ ਫੈਸਲਾ ਕਰਦੀ ਹੈ ਪਰ ਖਿੱਚ-ਮੁੱਕਣ ਤੇ ਉਹ ਪੁਰਸ਼ ਨੂੰ ਤਿਆਗਦੀ ਇੱਕਦਮ ਹੈ ਅਤੇ ਆਪਣੇ ਸਾਰੇ ਬੂਹੇ-ਬਾਰੀਆਂ ਬੰਦ ਕਰ ਲੈਂਦੀ ਹੈ ਇਹ ਸਮਝਣਾ ਜ਼ਰੂਰੀ ਹੈ ਕਿ ਕਿਸੇ ਵਿਅਕਤੀ ਦਾ ਸਮੁੱਚ ਨਹੀਂ ਉਸ ਦਾ ਕੋਈ ਇੱਕ ਪੱਖ ਵਿਸ਼ੇਸ਼ ਖਿੱਚ ਪਾਉਂਦਾ ਹੈ ਖਿੱਚ ਪਾਉਣ ਵਾਲੇ ਹਰੇਕ ਵਿਅਕਤੀ ਵਿੱਚ ਖਿੱਚ ਦਾ ਇੱਕ ਕੇਂਦਰ ਹੁੰਦਾ ਹੈ ਕਿਸੇ ਦੀਆਂ ਅੱਖਾਂ ਖਿੱਚ ਪਾਉਂਦੀਆਂ ਹਨ ਕਿਸੇ ਦੀਆਂ ਗੱਲਾਂ ਵਿਚਲੇ ਟੋਏ ਕਿਸੇ ਦੀ ਮੁਸਕਰਾਹਟ ਕਿਸੇ ਦੀ ਆਵਾਜ਼ ਅਤੇ ਕਿਸੇ ਦਾ ਵਿਹਾਰ ਏਵੇਂ ਇੱਕ ਸੋਹਣੀ ਇਸਤਰੀ ਭਾਵੇਂ ਕਈਆਂ ਨੂੰ ਖਿੱਚ ਪਾਉਂਦੀ ਹੈ ਪਰ ਹਰ ਕਿਸੇ ਲਈ ਉਸ ਦੀ ਮਾਨਸਿਕ ਬਣਤਰ ਅਨੁਸਾਰ ਖਿੱਚ ਦਾ ਕੇਂਦਰ ਵੱਖਰਾ ਹੁੰਦਾ ਹੈ ਪਿਆਰ ਪਰਸਪਰ ਪਸੰਦ ਦਾ ਖੇਤਰ ਹੈ ਮੋਢ ਵਿੱਚ ਗੁਣ ਵਧੇਰੇ ਸ਼ਕਤੀਸ਼ਾਲੀ ਪ੍ਰਤੀਤ ਹੋਣ ਕਾਰਨ ਨੁਕਸਪਾਵੇਂ ਦਿਖਦੇ ਤਾਂ ਹਨ ਪਰ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਨਜਾਇਜ਼ ਰਿਸ਼ਤੇ ਦੀ ਖਿੱਚ ਉਦੋਂ ਘਟਣ ਲੱਗਦੀ ਹੈ ਜਦੋਂ ਤਸੱਲੀ ਨਾਲੋਂ ਪਰੇਸ਼ਾਨੀ ਵੱਧ ਜਾਂਦੀ ਹੈ ਨਜਾਇਜ਼ ਰਿਸ਼ਤਿਆਂ ਵਿੱਚ ਪਰੇਸ਼ਾਨੀਆਂ ਤੇ ਮੁਸ਼ਕਲਾਂ ਸਹਿਣ ਦਾ ਧੀਰਜ ਨਹੀਂ ਹੁੰਦਾ ਪੱਕੇ ਪਰਿਵਾਰਕ ਰਿਸ਼ਤਿਆਂ ਵਿੱਚ ਪਰੇਸ਼ਾਨੀਆਂ ਮੁਸ਼ਕਲਾਂ ਤੇ ਸੰਕਟਾਂ ਨੂੰ ਝੱਲਣ ਦੀ ਬਹੁਤ ਸ਼ਕਤੀ ਹੁੰਦੀ ਹੈ ਪਤੀ ਪਤਨੀ ਵਿਚਕਾਰ ਲਗਭਗ ਸਾਰੀਆਂ ਸਮੱਸਿਆਵਾਂ ਪਰਸਪਰ ਦਿਲਚਸਪੀ ਦੇ ਘਟਣ ਅਤੇ ਸਰੀਰਕ ਖਿੱਚ ਦੀ ਘਾਟ ਕਾਰਨ ਉਪਜਦੀਆਂ ਹਨ ਖਿੱਚਾਂ ਕਈ ਪ੍ਰਕਾਰ ਦੀਆਂ ਹੁੰਦੀਆਂ ਹਨ ਜਿਵੇਂ ਭੋਜਨ ਦੀ ਖਿੱਚ ਕਾਮ ਦੀ ਖਿੱਚ ਧਨ ਜਾਇਦਾਦ ਅਤੇ ਮਾਨਤਾ ਦੀ ਖਿੱਚ ਅਹੁਦੇ ਰੁਤਬੇ ਅਤੇ ਹਕੂਮਤ ਦੀ ਖਿੱਚ ਧਨ ਕਮਾਉਣ ਦੀ ਖਿੱਚ ਪੈਸਾ ਖਰਚਣ ਦੀ ਖਿੱਚ ਆਦਿ ਜਦੋਂ ਭੁੱਖਾਂ ਖਿੱਚਾਂ ਬੇਮੁਹਾਰ ਹੋ ਜਾਣ ਤਾਂ ਪਹਿਲਾਂ ਇਹ ਲਾਲਚ ਅਤੇ ਮਗਰੋਂ ਅਮੂਕ ਲਾਲਸਾ ਬਣ ਕੇ ਮਨੁੱਖ ਨੂੰ ਹਾਸੂ ਹੀਣਾ ਮਾਨਸਿਕ ਰੋਗੀ ਅਤੇ ਪਾਗਲ ਵੀ ਕਰ ਦਿੰਦੀਆਂ ਹਨ ਇੱਕ ਪਾਗਲ ਵਿਅਕਤੀ ਆਬਾਦੀ ਤੋਂ ਬਾਹਰ ਇਕੱਲਾ ਰਹਿੰਦਾ ਸੀ। ਉਹ ਰਾਤ ਨੂੰ ਸ਼ਹਿਰ ਦੀਆਂ ਗਲੀਆਂ ਵਿੱਚ ਰੌਸ਼ਨੀ ਵਾਲੇ ਘਰਾਂ ਦੀਆਂ ਖਿੜਕੀਆਂ ਵਿੱਚ ਾਕਦਾ ਰਹਿੰਦਾ ਸੀ। ਕਲਪਨਾ ਨਾਲ ਜਿੰਨਾ ਸੋਚਿਆ ਜਾ ਸਕਦਾ ਸੀ ਉਹ ਉਸ ਤੋਂ ਵੱਧ ਸੋਚਣ ਕਾਰਨ ਪਰੇਸ਼ਾਨ ਰਹਿੰਦਾ ਸੀ। ਕਾਲਜ ਯੂਨੀਵਰਸਿਟੀਆਂ ਖਿੱਚ ਪਾਉਣ ਵਾਲੀ ਸੁੰਦਰਤਾ ਅਤੇ ਜਵਾਨੀ ਦੀਆਂ ਝੀਲਾਂ ਹੁੰਦੀਆਂ ਹਨ ਜਿੱਥੇ ਕੁੜੀਆਂ ਦੇ ਖੰਭ ਅਤੇ ਮੁੰਡਿਆਂ ਦੇ ਟੌਰ ਨਿਕਲ ਆਉਂਦੀ ਹੈ। ਜਦੋਂ ਲੜਕੀਆਂ ਦੇ ਹੌਸਟਲ ਬੰਦ ਹੋ ਜਾਂਦੇ ਹਨ ਤਾਂ ਲੜਕੇ ਆਪਣੇ ਹੌਸਟਲਾਂ ਵੱਲ ਨਹੀਂ ਮੁੜਦੇ। ਉਹ ਲੜਕੀਆਂ ਦੇ ਹੌਸਟਲਾਂ ਦੇ ਨੇੜੇ ਕਲਪਨਾ ਦੀਆਂ ਧੂਣੀਆਂ ਦਿਵਾਲੇ ਬੈ ਕੇ ਮਾਲਾ ਫੇਰਦੇ ਹਨ ਤੇ ਚੁੱਪ ਬੈ ਕੇ ਕਵਾਲੀਆਂ ਗਾਉਂਦੇ ਹਨ ਲੜਕੀਆਂ ਹੌਸਟਲਾਂ ਦੇ ਅੰਦਰ ਮਨ ਹੀ ਮਨ ਚੂੜਾ ਪਹਿਨ ਕੇ ਮੈਰਿਜ ਪੈਨਸਾਂ ਦੀ ਰੌਣਕ ਵਿੱਚ ਘੁੰਮਦੀਆਂ ਹਨ ਅਜਿਹੀ ਰੌਣਕ ਦੇ ਇਹ ਦਿਨ ਜਲਦੀ ਮੁੱਕ ਜਾਂਦੇ ਹਨ ਜਵਾਨੀ ਵਿੱਚ ਆਸ ਉਮੀਦ ਦੀ ਸੋਹਣੇ ਸੁਹਾਗਣੇ ਪੁਹਿਖ ਦੀ ਖਿੱਚ ਹੁੰਦੀ ਹੈ ਹਰ ਕੋਈ ਸੋਹਣੇ ਸਾਥ ਪ੍ਰਤੀ ਆਸਬੰਦ ਹੁੰਦਾ ਹੈ ਜੋੜੀਆਂ ਬਣਨ ਦਾ ਕਾਰਜ ਜਿਤੇ ਉਪਰਾਲਾ ਨਿਰੰਤਰ جاری ਰਹਿੰਦਾ ਹੈ ਆਸ ਹੁੰਦੀ ਹੈ ਕਿ ਜੋ ਚੰਗਾ ਤੇ ਸੋਹਣਾ ਹੋਰਾਂ ਨਾਲ ਵਾਪਰ ਰਿਹਾ ਹੈ ਉਹ ਸਾਡੇ ਨਾਲ ਵੀ ਵਾਪਰੇਗਾ ਇਸ ਆਸ ਉਮੀਦ ਨਾਲ ਸਾਡਾ ਵਿਹਾਰ ਪ੍ਰਭਾਵਿਤ ਹੁੰਦਾ ਹੈ ਇੱਕ ਵਿਆਹ ਦੇ ਸਮਾਗਮ ਵਿੱਚ ਕੁਝ ਪੁਰਸ਼ਾਂ ਨੇ ਕਿਸੇ ਹੋਰ ਪੁਰਸ਼ ਨੂੰ ਘੇਰਿਆ ਹੋਇਆ ਸੀ ਤੇ ਉਹ ਉਸ ਨੂੰ ਕਿਸੇ ਇਸਤਰੀ ਦੇ ਨੇੜੇ ਹੋਣ ਕਾਰਨ ਈਰਖਾ ਵਸ ਪਰੇਸ਼ਾਨ ਕਰ ਰਹੇ ਸਨ ਉਸ ਵੇਲੇ ਜਿਸ ਇਸਤਰੀ ਦੀਆਂ ਗੱਲਾਂ ਹੋ ਰਹੀਆਂ ਸਨ ਉਹ ਆਈ ਅਤੇ ਘਿਰੇ ਹੋਏ ਪੁਰਸ਼ ਨੂੰ ਕਹਿਣ ਲੱਗੀ ਮੈਂ ਤੁਹਾਨੂੰ ਬੜੀ ਦੇਰ ਤੋਂ ਲੱਭ ਰਹੀ ਹਾਂ ਵੇਲੇ ਹੋ ਕੇ ਮੇਰੇ ਕੋਲ ਆਉਣਾ ਜ਼ਰੂਰੀ ਕੰਮ ਹੈ ਕਿਧਰੇ ਜਾਣਾ ਹੈ ਉਸ ਉਪਰੰਤ ਘੇਰਨ ਵਾਲਿਆਂ ਦਾ ਵਿਹਾਰ ਹੀ ਬਦਲ ਗਿਆ ਤੇ ਉਹ ਸਾਰੇ ਆਸਮਨ ਦਿਓਰ ਬਣ ਗਏ ਜੇ ਕੋਈ ਪੁੱਛੇ ਕਿ ਖਿੱਚ ਪੈਂਦੀ ਕਿਵੇਂ ਹੈ ਅਤੇ ਕਦੋਂ ਪੈਂਦੀ ਹੈ ਤਾਂ ਉੱਤਰ ਹੈ ਜਿਵੇਂ ਮੀਂਹ ਪੈਂਦਾ ਹੈ ਜਦੋਂ ਅਤੇ ਜਿਵੇਂ ਫਲ ਖੇੜਦੇ ਹਨ ਖਿੱਚ ਦਾ ਸਬੰਧ ਦਿਲ ਨਾਲ ਹੈ ਇਹ ਅੱਖਾਂ ਰਾਹੀਂ ਦਿਲ ਵਿੱਚ ਪਹੁੰਚਦੀ ਹੈ ਅਤੇ ਇਸ ਵਿੱਚ ਅਕਲ ਨਾਲ ਕਿਧਰੇ ਵਾਸਤਾ ਨਹੀਂ ਪੈਂਦਾ ਸੋ ਇਹ ਦਿਮਾਗ ਜਾਂ ਅਕਲ ਨਾਲ ਸਮਝੀ ਸਮਝਾਈ ਨਹੀਂ ਜਾ ਸਕਦੀ ਖਿੱਚ ਦਾ ਸੁਭਾਅ 부ਜਾਰਤ ਵਾਲਾ ਹੁੰਦਾ ਹੈ ਸੁਗੰਧੀਆਂ ਦੀ ਵਰਤੋਂ ਹਾਰ ਸ਼ਿੰਗਾਰ ਤੇ ਫੈਸ਼ਨ ਦਾ ਉਦੇਸ਼ ਖਿੱਚ ਨੂੰ ਵਧਾਉਣਾ ਹੁੰਦਾ ਹੈ ਕਿਸੇ ਕਿਸੇ ਇਸਤਰੀ ਵਿੱਚ ਇਤਨੀ ਖਿੱਚ ਹੁੰਦੀ ਹੈ ਕਿ ਉਹ ਆਲੇ-ਦੁਆਲੇ ਦੀ ਰੌਣਕ ਚਰਚਾ ਉਡੀਕ ਤੇ ਧੜਕਣ ਬਣ ਜਾਂਦੀ ਹੈ ਖਿੱਚ ਪਾਉਣ ਦੀ ਯੋਗਤਾ ਨਾਲ ਸਮਾਜ ਵਿੱਚ ਪ੍ਰਵਾਨਗੀ ਸੌਖਿਆ ਮਿਲ ਜਾਂਦੀ ਹੈ ਇਸਤਰੀ ਦੀ ਜਾਤ ਉਸਦੀ ਖਿੱਚ ਹੁੰਦੀ ਹੈ ਹੁਸਨ ਦੇ ਬਾਜ਼ਾਰ ਵਿੱਚ ਫਿਲਮਾਂ ਤੇ ਕਲਾਾਂ ਦੇ ਖੇਤਰਾਂ ਵਿੱਚ ਬੋਲ ਬਾਲਾ ਖਿੱਚ ਪਾਉਣ ਵਾਲਿਆਂ ਦਾ ਹੀ ਹੁੰਦਾ ਹੈ ਖਿੱਚ ਪਾਉਣ ਵਾਲੀਆਂ ਇਸਤਰੀਆਂ ਸਮਾਜ ਵਿੱਚ ਤਲਾਕਦਾਰ ਵਾਦਾ ਆ ਦਿੰਦੀਆਂ ਹਨ ਉਹਨਾਂ ਦੀ ਖਿੱਚ ਨਾਲ ਕਈ ਘਰ ਉਜੜਦੇ ਹਨ ਜੇ ਕੋਈ ਇਸਤਰੀ ਕਿਸੇ ਪੁਰਸ਼ ਵੱਲ ਖਿੱਚੀ ਜਾਵੇ ਤਾਂ ਉਹ ਕਹਿੰਦੀ ਨਹੀਂ ਕਿ ਮੈਂ ਤੈਨੂੰ ਚਾਹੁੰਦੀ ਹਾਂ ਉਹ ਚਾਹੁੰਦੀ ਹੈ ਕਿ ਪੁਰਸ਼ ਇਤਨਾ ਸਿਆਣਾ ਜ਼ਰੂਰ ਹੋਵੇ ਕਿ ਉਹ ਆਪੇ ਸਮਝ ਜਾਵੇ ਖਿੱਚ ਪੈਣ ਨਾਲ ਇੱਕ ਤੇਰਦੀ ਨਿੰਦਰ ਉੜ ਜਾਂਦੀ ਹੈ ਦੂਜੀ ਤੇਰ ਨੂੰ ਸੁਪਨੇ ਹੀ ਉਸ ਤੇ ਆਉਂਦੇ ਹਨ ਦੋਹਾ ਵਿੱਚ ਸੰਗੀਤ ਦੀਆਂ ਸੱਤੇ ਸੁਰਾਂ ਆਪ ਮੁਹਾਰੇ ਗੂੰਜਣ ਲੱਗ ਪੈਂਦੀਆਂ ਹਨ ਪਰ ਕੁਝ ਮਗਰੋਂ ਕੋਈ ਹੋਰ ਜਿਵੇਂ ਪ੍ਰੇਮਿਕਾ ਦੀ ਸਹੇਲੀ ਜਾਂ ਪ੍ਰੇਮੀ ਦਾ ਦੋਸਤ ਆਦ ਵਧੇਰੇ ਖਿੱਚ ਭਰਪੂਰ ਲੱਗਣ ਲੱਗ ਜਾਂਦਾ ਹੈ ਇੱਕ ਵਾਰੀ 40 ਮੰਗੇਤਰ ਲੜਕੇ ਲੜਕੀਆਂ ਦਾ ਇੱਕ ਥਾਂ ਇਕੱਠਾ ਕੀਤਾ ਗਿਆ ਇੱਕੋ ਜਿਹੀ ਉਮਰ ਅਤੇ ਇੱਕੋ ਜਿਹੀ ਮਾਨਸਿਕ ਅਵਸਥਾ ਕਾਰਨ ਉਹ ਛੱਟ ਕੋਲ ਮਿਲ ਗਏ ਪਰ ਕੁਝ ਹੀ ਦਿਨਾਂ ਵਿੱਚ 12 ਮੰਗਣੀਆਂ ਇਸ ਕਰਕੇ ਟੁੱਟ ਗਈਆਂ ਕਿਉਂਕਿ ਉਹਨਾਂ ਨੂੰ ਇਕੱਠ ਵਿੱਚ ਨਵੀਂ ਖਿੱਚ ਪੈ ਗਈ ਸੀ ਖਿੱਚ ਵਾਲੇ ਗੁਪਤ ਰਿਸ਼ਤੇ ਤੇ ਸਮਾਜ ਦੇ ਕਈ ਬੰਧਨ ਲਾਗੂ ਨਹੀਂ ਹੁੰਦੇ ਪਿਆਰ ਸਮਾਜਿਕ ਰੀਤਾਂ ਪਰੰਪਰਾਵਾਂ ਬੰਧਨਾ ਅਤੇ ਮਰਿਆਦਾ ਦੀ ਉਲੰਘਣਾ ਕਰਕੇ ਹੀ ਕੀਤਾ ਜਾ ਸਕਦਾ ਹੈ ਕਿਸੇ ਨੂੰ ਅਪਣਾਉਣਾ ਜਾਂ त्याਗਣਾ ਹਰ ਕਿਸੇ ਦਾ ਨਿੱਜੀ ਮਸਲਾ ਹੁੰਦਾ ਹੈ ਕਿਸੇ ਨਾਲ ਪਿਆਰ ਦੀਆਂ ਗੱਲਾਂ ਥੋੜਾ ਆਸਾਹੀ ਕੀਤੀਆਂ ਜਾ ਸਕਦੀਆਂ ਹਨ ਫਿਰ ਹੋਰ ਕਿਧਰੋਂ ਖਿੱਚ ਪੈਣ ਲੱਗ ਪੈਂਦੀ ਹੈ ਅਤੇ ਆਪਣਿਆਂ ਦੇ ਨੁਕਸ ਅਤੇ ਅਜਨਮੀਆਂ ਦੇ ਗੁਣ ਚਮਕਣ ਲੱਗ ਪੈਂਦੇ ਹਨ ਸ਼ਕਲਾਂ ਸੂਰਤਾਂ ਦੋਹਾਂ ਦੀਆਂ ਉਹੀ ਰਹਿੰਦੀਆਂ ਹਨ ਪਰ ਉਹਨਾਂ ਵਿੱਚ ਵਾਪਰਿਆ ਪਰਿਵਰਤਨ ਉਹਨਾਂ ਦੀ ਗੱਲਬਾਤ ਤੋਂ ਪਤਾ ਲੱਗਦਾ ਹੈ ਕਿਉਂਕਿ ਗੱਲਬਾਤ ਬਹਿਸ ਦਾ ਬਣਨ ਕਾਰਨ ਟੁੱਟੜ ਲੱਗ ਪੈਂਦੀ ਹੈ ਖਿੱਚ ਮੁੱਕ ਜਾਵੇ ਤਾਂ ਦੋਵੇਂ ਕੈਦੀਆਂ ਦੀ ਮੁਲਾਕਾਤ ਵਾਂਗ ਮਿਲਦੇ ਹਨ ਕੋਈ ਰਿਸ਼ਤਾ ਮੁੱਕਣ ਤੋਂ ਪਹਿਲਾਂ ਗੱਲਬਾਤ ਮੁੱਕਦੀ ਹੈ ਖਿੱਚ ਰਾਹੀਂ ਪਤਾ ਲੱਗਦਾ ਹੈ ਕਿ ਸਾਡਾ ਆਪਣੇ ਦਿਲ ਉੱਤੇ ਅਤੇ ਆਪਣੇ ਆਪ ਉੱਤੇ ਕੋਈ ਅਧਿਕਾਰ ਨਹੀਂ ਹੈ ਦਿਲ ਦਾ ਦਿਮਾਗ ਨਹੀਂ ਹੁੰਦਾ ਇਸ ਨੂੰ ਜਿੱਧਰੋਂ ਖਿੱਚ ਪੈਂਦੀ ਹੈ ਉਧਰ ਝੁਕ ਜਾਂਦਾ ਹੈ ਖਿੱਚ ਦਾ ਵਿਰੋਧ ਕਰਨਾ ਅਕਸਰ ਸੰਭਵ ਨਹੀਂ ਹੁੰਦਾ ਕਿਉਂਕਿ ਖਿੱਚ ਦਾ ਹਮਲਾ ਬੜਾ ਜ਼ੋਰਦਾਰ ਅਤੇ ਅਚਾਨਕ ਹੁੰਦਾ ਹੈ ਪਿਆਰ ਨਾਲ ਰੱਜਣਾ ਮਨੁੱਖ ਦੇ ਸੁਭਾਅ ਵਿੱਚ ਨਹੀਂ ਹੈ ਇਸ ਲਈ ਜੀਵਨ ਭਰ ਭਾਂਤ-ਪਾਂਤ ਦੀਆਂ ਭੁੱਖਾਂ ਦਾ ਉਪਜਣਾ ਅਤੇ ਖਿੱਚਾਂ ਦਾ ਪੈਣਾ ਸੁਭਾਵਕ ਹੈ ਧੰਨਵਾਦ